ਬਹੁਤ ਹੀ ਵਧੀਆ ਕਲੈਕਸ਼ਨ ਲੈ ਕੇ ਆਏ ਹਾਂ ਜੀ। ਦੇਖੋ ਤੁਹਾਡੇ ਲਈ ਵਿਆਹ ਸ਼ਾਦੀ ਦੀ ਕਲੈਕਸ਼ਨ। ਫੈਬਰਿਕ ਰਹੂਗਾ ਇਸ ਦਾ ਕਰੇਪ, ਕਲਰ ਹੈ ਜੀ ਇਸ ਦਾ ਮਹਿਰੂਨ। ਪ੍ਰਾਈਸ ਸਾਰੇ ਬਹੁਤ ਹੀ ਰੀਜ਼ਨੇਬਲ। ਤੁਸੀਂ ਵਰਕ ਦੇਖ ਸਕਦੇ ਹੋ, ਕਿੰਨਾ ਅੱਛਾ ਵਰਕ ਹੋਇਆ ਹੋਇਆ ਸੂਟਾਂ ਦਾ। ਸੋ ਛੇਤੀ ਤੋਂ ਛੇਤੀ ਪਹੁੰਚੋ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਨਾਲ ਰਹੂਗਾ ਜੀ ਇਹਦੇ ਪਿਓਰ ਦਾ ਦੁਪੱਟਾ। ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਸਭ ਤੋਂ ਜ਼ਿਆਦਾ ਫਾਇਦੇ, ਤਾਂ ਛੇਤੀ ਤੋਂ ਛੇਤੀ ਪਹੁੰਚੋ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਦੋਨੋਂ ਸਾਈਡ ਤੇ ਦੁਪੱਟੇ ਤੇ ਵਰਕ ਹੋਇਆ ਹੋਇਆ ਹੈ ਤੇ ਪ੍ਰਾਈਸ ਬਹੁਤ ਹੀ ਰੀਜ਼ਨੇਬਲ, ਸਿਰਫ 650। ਆਨਲਾਈਨ ਸ਼ਿਪਿੰਗ, ਜਿੱਥੇ ਮਰਜ਼ੀ ਤੁਸੀਂ ਬੈਠੇ ਸੂਟ ਮੰਗਵਾ ਸਕਦੇ ਹੋ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਲੈ ਕੇ ਜਾ ਸਕਦੇ ਹੋ। ਅਗਰ ਤੁਸੀਂ ਵਿਆਹ ਸ਼ਾਦੀ ਦੀ ਸ਼ਾਪਿੰਗ ਕਰਨੀ ਹੈ ਤਾਂ ਛੇਤੀ ਤੋਂ ਛੇਤੀ ਪਹੁੰਚੋ, ਕਿਉਂਕਿ ਲੱਗ ਚੁੱਕੀ ਹੈ ਜੀ ਭਾਰੀ ਸੇਲ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਪ੍ਰਾਈਸ ਹੈ ਜੀ ਇਹਦਾ ਸਿਰਫ ਤੇ ਸਿਰਫ 650। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਵਧੀਆ ਸਾਰੀ ਵੈਡਿੰਗ ਕਲੈਕਸ਼ਨ ਲੈ ਕੇ ਆਇਆ ਤੁਹਾਡੇ ਲਈ, ਬਹੁਤ ਹੀ ਪਿਆਰੀ ਕਲੈਕਸ਼ਨ। ਕਲਰ ਹੈ ਜੀ ਇਹਦਾ ਯੈਲੋ ਕਲਰ, ਬਹੁਤ ਹੀ ਪਿਆਰਾ ਆਰਟੀਕਲ ਹੈ। ਨਾਲ ਰਹੂਗਾ ਜੀ ਇਹਦੇ ਪਿਓਰ ਦਾ ਦੁਪੱਟਾ, ਫੁੱਲ ਪਿਓਰ ਦਾ ਦੁਪੱਟਾ, ਲੈਸ ਵਰਕ ਹੋਇਆ ਹੋਇਆ, ਐਮਬ੍ਰੋਇਡਰੀ ਹੋਈ ਹੋਈ ਹੈ ਦੁਪੱਟੇ ਦੇ ਉੱਤੇ। ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਔਰ ਨੈਕ ਤੇ ਵੀ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ। ਪ੍ਰਾਈਸ ਇਸ ਦਾ ਰਹੂਗਾ ਸਿਰਫ ਤੇ ਸਿਰਫ 850। ਪਿਓਰ ਕਰੇਪ ਦਾ ਸੂਟ ਹੈ ਜੀ, ਬਹੁਤ ਹੀ ਵਧੀਆ, ਭਾਰੀ ਸੇਲ ਲੱਗ ਚੁੱਕੀ ਹੈ Ritudihati ਤੇ। ਨੈਕਸਟ ਆਰਟੀਕਲ ਦੇਖੋ ਜੀ, ਪੂਰੇ ਵਿਆਹਾਂ ਵਾਲੇ ਕੱਪੜੇ ਐ, ਸੋ ਛੇਤੀ ਤੋਂ ਛੇਤੀ ਪਹੁੰਚੋ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਵਧੀਆ ਪਿਓਰ ਕਰੇਪ ਦਾ ਸੂਟ ਹੈ ਜੀ ਇਹ। ਪ੍ਰਾਈਸ ਹੈ ਇਹਦਾ ਸਿਰਫ ਤੇ ਸਿਰਫ, ਹਜੇ ਨਹੀਂ ਦੱਸਣਾ, ਪਹਿਲਾਂ ਸੂਟ ਦੇਖੋ ਕਿੰਨਾ ਵਧੀਆ ਹੈ। ਬਹੁਤ ਹੀ ਪਿਆਰਾ ਸੂਟ, ਪੱਲੇ ਤੇ ਇਸ ਤਰ੍ਹਾਂ ਦਾ ਵਰਕ ਹੋਇਆ ਹੋਇਆ ਜੀ, ਬਹੁਤ ਹੀ ਵਧੀਆ। ਦੋਨੋਂ ਸਾਈਡ ਦੁਪੱਟੇ ਤੇ ਵਰਕ ਹੋਇਆ ਹੋਇਆ, ਨਾਲ ਫੁੱਲ ਪਿਓਰ ਦਾ ਦੁਪੱਟਾ। ਪ੍ਰਾਈਸ ਸਿਰਫ ਤੇ ਸਿਰਫ 850, ਪ੍ਰਾਈਸ ਸਿਰਫ ਤੇ ਸਿਰਫ 850। ਅਗਰ ਤੁਸੀਂ ਵੀ ਲੈਣਾ ਚਾਹੁੰਦੇ ਹੋ ਐਦਾਂ ਦੇ ਫਾਇਦੇ ਤਾਂ ਛੇਤੀ ਤੋਂ ਛੇਤੀ ਪਹੁੰਚੋ ਰਿਤੂ ਦੀ ਹੱਟੀ ਤੇ, ਕਿਉਂਕਿ ਭਾਰੀ ਸੇਲ ਮੇਲਾ ਲੱਗ ਚੁੱਕਿਆ ਹੈ ਜੀ। ਦੇਖੋ ਨੈਕਸਟ ਆਰਟੀਕਲ, ਨੈਕਸਟ ਆਰਟੀਕਲ ਦੇਖੋ, ਬਹੁਤ ਹੀ ਵਧੀਆ ਆਰਟੀਕਲ, ਵਰਕ ਹੋਇਆ ਹੋਇਆ ਸੂਟ ਦੇ ਪੱਲੇ ਦੇ ਉੱਤੇ ਇਸ ਤਰ੍ਹਾਂ ਦਾ, ਨਾਲ ਫੁੱਲ ਪਿਓਰ ਦਾ ਦੁਪੱਟਾ। ਫੈਬਰਿਕ ਰਹੂਗਾ ਇਸ ਦਾ pure crepe, pure crepe fabric. Price ਸਿਰਫ ਤੇ ਸਿਰਫ 650, 650 ਪ੍ਰਾਈਸ, 650 ਪ੍ਰਾਈਸ। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਪਿਆਰਾ ਸੂਟ, ਕਲਰ ਹੈ ਇਸ ਦਾ ਗ੍ਰੀਨ, ਗ੍ਰੀਨ ਕਲਰ, ਦੋਨੋਂ ਸਾਈਡ ਦੁਪੱਟੇ ਤੇ ਵਰਕ ਹੋਇਆ ਹੋਇਆ, ਨਾਲ ਪਿਓਰ ਦਾ ਦੁਪੱਟਾ। ਪ੍ਰਾਈਸ ਇਸ ਦਾ ਰਹੂਗਾ ਸਿਰਫ ਤੇ ਸਿਰਫ 850। ਤੁਸੀਂ ਵਰਕ ਦੇਖ ਸਕਦੇ ਹੋ ਜੀ ਕਿੰਨਾ ਵਧੀਆ ਹੋਇਆ ਹੋਇਆ। ਪ੍ਰਾਈਸ ਸਿਰਫ 850। ਸੋ ਛੇਤੀ ਤੋਂ ਛੇਤੀ ਪਹੁੰਚੋ ਜੀ ਰਿਤੂ ਦੀ ਹੱਟੀ ਤੇ। ਸੂਟ ਰਹੂਗਾ ਜੀ ਪਿਓਰ ਨੈਚੁਰਲ ਕਰੇਪ ਦਾ ਸੂਟ, ਬਹੁਤ ਹੀ ਪਿਆਰਾ, ਉੱਪਰ ਹੋਇਆ ਹੋਇਆ ਗੋਟਾ ਪੱਤੀ ਦਾ ਵਰਕ, ਬਾਜੂ ਕੁਛ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ, ਨਾਲ ਰਹੂਗਾ ਜੀ ਚਨੌਨ ਦਾ ਦੁਪੱਟਾ ਔਰ ਦੁਪੱਟੇ ਦੇ ਉੱਤੇ ਵੀ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਬਹੁਤ ਹੀ ਵਧੀਆ। ਪ੍ਰਾਈਸ ਤੁਸੀਂ ਇਮੇਜਿਨ ਨਹੀਂ ਕਰ ਸਕਦੇ, ਬਹੁਤ ਹੀ ਵਧੀਆ ਪ੍ਰਾਈਸ, ਸਿਰਫ ਤੇ ਸਿਰਫ 1000, 1000 ਰੁਪਏ ਦੀ ਰੇਂਜ ਦੇ ਵਿੱਚ ਸੇਲਾਂ ਲੱਗ ਚੁੱਕੀਆਂ ਨੇ ਜੀ ਰਿਤੂ ਦੀ ਹੱਟੀ ਤੇ। ਸੋ ਛੇਤੀ ਤੋਂ ਛੇਤੀ ਪਹੁੰਚੋ ਰਿਤੂ ਦੀ ਹੱਟੀ ਤੇ, ਕਿਉਂਕਿ ਭਾਰੀ ਸੇਲ ਮੇਲਾ ਲੱਗ ਚੁੱਕਿਆ ਹੈ। ਨੈਕਸਟ ਕਲਰ ਦੇਖੋ, ਬੇਬੀ ਪਿੰਕ ਕਲਰ, ਬਹੁਤ ਹੀ ਪਿਆਰਾ ਕਲਰ, ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਨਾਲ ਚਨੌਨ ਦਾ ਦੁਪੱਟਾ, ਦੁਪੱਟੇ ਦੇ ਉੱਤੇ ਬਲੌਕ ਪੇਂਟ ਹੋਇਆ ਹੋਇਆ। ਛੇਤੀ ਤੋਂ ਛੇਤੀ ਤੁਸੀਂ ਆ ਕੇ ਇਸ ਸੂਟ ਨੂੰ ਬਾਏ ਕਰ ਸਕਦੇ ਹੋ। ਪ੍ਰਾਈਸ ਹੈ ਜੀ ਸਿਰਫ ਤੇ ਸਿਰਫ 1000, 1000 ਰੁਪਿਆ ਪ੍ਰਾਈਸ, ਵਰਲਡ ਵਾਈਡ ਸ਼ਿਪਿੰਗ ਰਹੂਗੀ ਜੀ ਇਹਦੀ। ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਵੀ ਸੂਟ ਲੈ ਕੇ ਜਾ ਸਕਦੇ ਹੋ। ਅਗਰ ਤੁਹਾਡੇ ਘਰ ਹੈ ਵਿਆਹ ਸ਼ਾਦੀ ਤਾਂ ਤੁਸੀਂ ਛੇਤੀ ਤੋਂ ਛੇਤੀ ਪਹੁੰਚੋ ਜੀ। ਬਹੁਤ ਹੀ ਪਿਆਰੀ ਪਿਆਰੀ ਕਲੈਕਸ਼ਨ, ਪ੍ਰਾਈਸ, ਸੂਟ ਬਹੁਤ ਹੀ ਵਧੀਆ। ਦੇਖੋ ਕਲਰ ਹੈ ਇਸ ਦਾ ਮਹਿਰੂਨ, ਨਾਲ ਫੁੱਲ ਪਿਓਰ ਦਾ ਦੁਪੱਟਾ, ਐਮਬ੍ਰੋਇਡਰੀ ਹੋਈ ਹੋਈ ਹੈ ਜੀ ਸੂਟ ਦੇ ਉੱਤੇ। 5-5 ਮੀਟਰ ਦੇ ਸੂਟ, ਪਿਓਰ ਕਰੇਪ ਦੇ ਸੂਟ ਨੇ ਜੀ। ਪ੍ਰਾਈਸ ਹੈ ਸਿਰਫ 650, 650 ਪ੍ਰਾਈਸ। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਵਧੀਆ ਕਲਰ, ਯੂਨੀਕ ਜਿਹਾ ਕਲਰ, ਪੂਰਾ ਸਰਦਾਰੀ ਲੁੱਕ ਕਲਰ, ਬਹੁਤ ਹੀ ਪਿਆਰਾ ਆਰਟੀਕਲ, ਪ੍ਰਾਈਸ ਸਿਰਫ ਤੇ ਸਿਰਫ 850, 850 ਪ੍ਰਾਈਸ। ਕੱਟ ਵਰਕ ਹੋਇਆ ਹੋਇਆ ਜੀ, ਚਨੌਨ ਦਾ ਦੁਪੱਟਾ ਹੈ ਨਾਲ, ਬਹੁਤ ਹੀ ਪਿਆਰਾ ਆਰਟੀਕਲ, ਪ੍ਰਾਈਸ ਸਿਰਫ ਤੇ ਸਿਰਫ 850। ਨੈਕਸਟ ਆਰਟੀਕਲ ਦੇਖੋ, ਬਹੁਤ ਹੀ ਵਧੀਆ ਆਰਟੀਕਲ, ਫੈਬਰਿਕ ਹੈ ਜੀ ਇਸ ਦਾ ਕਰੇਪ, ਕਰੇਪ ਫੈਬਰਿਕ, ਕਲਰ ਵੀ ਬਹੁਤ ਯੂਨੀਕ ਜਿਹਾ ਹੈ, ਬਹੁਤ ਹੀ ਪਿਆਰਾ ਆਰਟੀਕਲ, ਨਾਲ ਫੁੱਲ ਪਿਓਰ ਦਾ ਦੁਪੱਟਾ। ਇਸ ਦੇ ਲਈ ਤੁਹਾਨੂੰ ਆਣਾ ਪੈਣਾ ਜੀ ਰਿਤੂ ਦੀ ਹੱਟੀ, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਪ੍ਰਾਈਸ ਹੈ ਜੀ ਇਹਦਾ ਸਿਰਫ ਤੇ ਸਿਰਫ 850, ਸਿਰਫ 850 ਪ੍ਰਾਈਸ। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਆਰਟੀਕਲ ਸੇਲ ਮੇਲੇ ਦੇ ਵਿੱਚ ਲੈ ਕੇ ਆਇਆ ਜੀ। ਇਹ ਵੀ ਆਰਟੀਕਲ ਬਹੁਤ ਹੀ ਵਧੀਆ, ਫੈਬਰਿਕ ਰਹੂਗਾ ਇਸ ਦਾ ਔਰਗੈਂਜ਼ਾ।
ਫੈਬਰਿਕ ਰਹੂਗਾ ਜੀ ਇਸ ਦਾ ਔਰਗੈਂਜ਼ਾ। ਬਹੁਤ ਹੀ ਪਿਆਰਾ ਆਰਟੀਕਲ। ਨਾਲ ਰਹੂਗੀ ਜੀ ਇਹਦੇ ਪਿਓਰ ਦੀ ਬਾਟਮ, ਬਾਟਮ ਰਹੂਗੀ ਪਿਓਰ ਦੀ, ਨਾਲ ਰਹੂਗਾ ਚਨੌਨ ਦਾ ਦੁਪੱਟਾ। ਦੁਪੱਟੇ ਦੇ ਉੱਤੇ ਦੋਨੋਂ ਸਾਈਡ ਵਰਕ ਹੋਇਆ ਹੋਇਆ ਜੀ, ਬਹੁਤ ਹੀ ਵਧੀਆ। ਦੇਖੋ, ਬਹੁਤ ਹੀ ਪਿਆਰਾ ਵਰਕ ਹੋਇਆ ਹੋਇਆ। ਤੁਹਾਨੂੰ ਇੱਕ ਵਾਰੀ ਇਸ ਦਾ ਰੇਟ ਅਸੀਂ ਸ਼ੋਅ ਕਰ ਦਿੰਨੇ ਆ। ਰੇਟ ਹੈ ਜੀ ਇਸ ਦਾ ਸਿਰਫ ਤੇ ਸਿਰਫ 1800, 1800 ਰੇਟ, ਬਟ ਅਸੀਂ ਸੇਲ ਮੇਲੇ ਦੇ ਵਿੱਚ ਲੈ ਕੇ ਆਏ ਹਾਂ ਆਰਟੀਕਲ ਤੁਹਾਡੇ ਲਈ ਸਿਰਫ ਤੇ ਸਿਰਫ 1000 ਰੁਪਏ 'ਚ। ਸੋ ਛੇਤੀ ਤੋਂ ਛੇਤੀ ਪਹੁੰਚੋ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ ਜੀ। ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਆਰਟੀਕਲ। ਕਰੇਵ ਇਸ ਦਾ ਰਹੂਗਾ ਫੈਬਰਿਕ, ਕਰੇਵ ਫੈਬਰਿਕ, ਟਾਈ ਪੱਟੀ ਬਣੀ ਹੋਈ ਹੈ ਜੀ ਪੂਰੀ। ਬਹੁਤ ਹੀ ਵਧੀਆ, ਬਹੁਤ ਹੀ ਅੱਛੀ ਐਮਬ੍ਰੋਇਡਰੀ ਹੋਈ ਹੋਈ ਹੈ ਸੂਟ ਦੇ ਉੱਤੇ। ਪ੍ਰਾਈਸ ਬਹੁਤ ਹੀ ਸ਼ੌਕਿੰਗ। ਨਾਲ ਰਹੂਗਾ ਸ਼ਿਫੋਨ ਦਾ ਦੁਪੱਟਾ, ਸ਼ਿਫੋਨ ਦਾ ਦੁਪੱਟਾ ਰਹੂਗਾ ਨਾਲ। ਇਸ ਦੇ ਵਿੱਚ ਤੁਹਾਨੂੰ ਕਲਰ ਔਰ ਡਿਜ਼ਾਈਨ ਬਹੁਤ ਹੀ ਮਿਲਣਗੇ। ਸੋ ਉਹਦੇ ਲਈ ਤੁਹਾਨੂੰ ਕਰਨਾ ਪੈਣਾ ਸ਼ਾਪ ਤੇ ਵਿਜ਼ਿਟ। ਛੇਤੀ ਤੋਂ ਛੇਤੀ ਵਿਜ਼ਿਟ ਕਰੋ। ਨੈਕਸਟ ਡਿਜ਼ਾਈਨ ਦਿਖਾਓ ਇਹਦਾ। ਪ੍ਰਾਈਸ ਬਹੁਤ ਹੀ ਸ਼ੌਕਿੰਗ ਹੈ ਜੀ, ਬਹੁਤ ਹੀ ਪਿਆਰਾ ਪ੍ਰਾਈਸ। ਨੈਕਸਟ ਦੇਖੋ ਇਹਦਾ ਡਿਜ਼ਾਈਨ ਕਿੰਨਾ ਵਧੀਆ। ਕਲਰ ਰਹੂਗਾ ਜੀ ਪੈਰਟ, ਪੈਰਟ ਕਲਰ, ਨਾਲ ਦੁਪੱਟਾ ਬਹੁਤ ਹੀ ਵਧੀਆ ਬਣਿਆ ਹੋਇਆ। ਨੈਕਸਟ ਡਿਜ਼ਾਈਨ ਹੋਊਗਾ ਇਹ। ਅਗਰ ਕਿਸੇ ਨੇ ਕਲਰ ਦੇਖਣੇ ਨੇ ਤਾਂ ਸ਼ਾਪ ਤੇ ਵਿਜ਼ਿਟ ਕਰ ਸਕਦਾ ਹੈ, ਜਾਂ ਫਿਰ ਤੁਸੀਂ ਸਾਨੂੰ ਦਿੱਤੇ ਹੋਏ ਨੰਬਰ ਤੇ ਵੀ ਕੰਟੈਕਟ ਕਰ ਸਕਦੇ ਹੋ। ਸੂਟ ਨੂੰ ਕਿਤੇ ਵੀ ਆਰਡਰ ਕਰਵਾ ਸਕਦੇ ਹੋ। ਖੋਲ ਕੇ ਦਿਖਾਓ ਇਹਨੂੰ। ਸੂਟ ਨੂੰ ਤੁਸੀਂ ਕਿਤੇ ਵੀ ਆਰਡਰ ਕਰਵਾ ਸਕਦੇ ਹੋ। ਸਾਡਾ ਐਡਰੈਸ ਹੈ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਵਰਲਡ ਵਾਈਡ ਸ਼ਿਪਿੰਗ ਰਹੂਗੀ ਜੀ ਸਾਡੀ। ਲੈਂਥ ਦਾ, ਸੌਰੀ, ਦੁਪੱਟੇ ਦੀ ਲੈਂਥ ਪੂਰੀ ਰਹੂਗੀ ਔਰ ਸੂਟ ਦੀ ਵੀ ਲੈਂਥ ਪੂਰੀ ਰਹੂਗੀ। ਨੈਕਸਟ ਡਿਜ਼ਾਈਨ ਦਿਖਾ ਦਿਓ। ਇਹਦੇ ਵਿੱਚ ਬਹੁਤ ਹੀ ਪਿਆਰੇ ਪਿਆਰੇ ਕਲਰ ਨੇ। ਇੰਨੇ ਕਲਰ ਨਹੀਂ ਦਿਖਾ ਸਕਦੇ ਅਸੀਂ। ਹਰ ਇੱਕ ਡਿਜ਼ਾਈਨ ਦੇ ਤੁਹਾਨੂੰ ਅਲੱਗ-ਅਲੱਗ ਕਲਰ ਮਿਲਣਗੇ ਜੀ। ਬਹੁਤ ਹੀ ਪਿਆਰੀ ਕਲੈਕਸ਼ਨ ਹੈ। ਪ੍ਰਾਈਸ ਹੈ ਇਹਦਾ ਸਿਰਫ ਤੇ ਸਿਰਫ 350, ਸਿਰਫ 350 ਪ੍ਰਾਈਸ। ਕਲਰ ਕਲੈਕਸ਼ਨ ਬਹੁਤ ਹੈ, ਡਿਜ਼ਾਈਨ ਦੀ ਕਲੈਕਸ਼ਨ ਵੀ ਬਹੁਤ ਹੈ। ਉਹਦੇ ਲਈ ਤੁਹਾਨੂੰ ਵਿਜ਼ਿਟ ਕਰਨਾ ਪੈਣਾ ਜੀ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਅਗਰ ਕਿਸੇ ਦੇ ਘਰ ਹੈ ਵਿਆਹ ਸ਼ਾਦੀ ਜਾਂ ਕਿਸੇ ਨੇ ਵੇਚਣ ਲਈ ਕੱਪੜਾ ਲੈਣਾ ਹੈ ਤਾਂ ਤੁਸੀਂ Ritudihati ਤੇ ਵਿਜ਼ਿਟ ਕਰ ਸਕਦੇ ਹੋ। ਨੈਕਸਟ ਆਰਟੀਕਲ ਦੇਖੋ, ਬਹੁਤ ਹੀ ਪਿਆਰਾ। ਫੈਬਰਿਕ ਰਹੂਗਾ ਜੀ ਇਸ ਦਾ ਜਾਮ ਕਾਟਨ। ਅਗਰ ਕਿਸੇ ਦੇ ਘਰ ਵਿਆਹ ਸ਼ਾਦੀ ਹੈ, ਦੇਣ ਲੈਣ ਲਈ ਤੁਸੀਂ ਕੱਪੜੇ ਲੈਣੇ ਆ, ਵਿਆਹ ਸ਼ਾਦੀ ਲਈ ਕੱਪੜੇ ਲੈਣੇ ਆ, ਤਾਂ ਬਹੁਤ ਹੀ ਪਿਆਰਾ ਆਰਟੀਕਲ ਹੈ। ਦੇਖੋ, ਬਹੁਤ ਹੀ ਪਿਆਰਾ ਦੁਪੱਟਾ ਦੇਖੋ ਕਿੰਨਾ ਹੀ ਵਧੀਆ, ਦੋਨੋਂ ਸਾਈਡ ਵਰਕ ਹੋਇਆ ਹੋਇਆ, ਕੰਟਰਾਸਟ ਦੁਪੱਟਾ ਹੈ ਨਾਲ। ਕਲਰ ਦਿਖਾ ਦਿਓ ਇਹਦੇ।
ਕਲਰ ਇਹਦੇ ਵਿੱਚ ਤੁਹਾਨੂੰ ਮਿਲਣਗੇ ਚਾਰ। ਪ੍ਰਾਈਸ ਇਸ ਦਾ ਵੀ ਪੂਰਾ ਸ਼ੌਕਿੰਗ, ਪੂਰਾ ਸ਼ੌਕਿੰਗ ਪ੍ਰਾਈਸ। ਬਹੁਤ ਹੀ ਜ਼ਿਆਦਾ ਕਲੈਕਸ਼ਨ ਆ ਚੁੱਕੀ ਹੈ ਜੀ। ਪ੍ਰਾਈਸ ਪੂਰਾ ਹੀ ਸ਼ੌਕਿੰਗ, ਬਹੁਤ ਹੀ ਪਿਆਰੀ ਕਲੈਕਸ਼ਨ। Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਪ੍ਰਾਈਸ ਰਹੂਗਾ ਜੀ ਇਸ ਦਾ ਵੀ 350। ਵਰਲਡ ਵਾਈਡ ਸ਼ਿਪਿੰਗ ਹੈ। ਅਗਰ ਕਿਸੇ ਨੇ ਹੋਰ ਵੀ ਕਲੈਕਸ਼ਨ ਦੇਖਣੀ ਹੈ ਤਾਂ ਸਾਨੂੰ ਤੁਸੀਂ WhatsApp ਤੇ ਕਾਲ ਕਰਕੇ ਪੁੱਛ ਸਕਦੇ ਹੋ। ਨੈਕਸਟ ਆਰਟੀਕਲ ਦੇਖੋ ਜੀ, ਬਹੁਤ ਹੀ ਵਧੀਆ ਆਰਟੀਕਲ। ਫੈਬਰਿਕ ਰਹੂਗਾ ਇਸ ਦਾ ਕਰੇਵ, ਕਰੇਵ ਫੈਬਰਿਕ, ਵਰਕ ਹੋਇਆ ਹੋਇਆ ਸੂਟ ਤੇ ਕੁਝ ਇਸ ਤਰ੍ਹਾਂ ਦਾ। ਬਹੁਤ ਹੀ ਚਮਚਮਾਂਦਾ ਸੂਟ, ਨਾਲ ਸ਼ਿਫੋਨ ਦਾ ਦੁਪੱਟਾ ਰਹੂਗਾ। ਕਲਰ ਇਹਦੇ ਵਿੱਚ ਵੀ ਤੁਹਾਨੂੰ ਮਿਲਣਗੇ ਚਾਰ। ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਪਿਆਰਾ ਡਿਜ਼ਾਈਨ। ਫਰਸਟ ਸ਼ੇਡ ਹੈ ਜੀ ਮਹਿੰਦੀ ਸ਼ੇਡ, ਨੈਕਸਟ ਕਲਰ ਹੈ ਜੀ ਫਰੋਜੀ ਕਲਰ। ਦੁਪੱਟਾ ਸੇਮ, ਦੁਪੱਟਾ ਜੀ ਦੇਖੋ ਬਹੁਤ ਹੀ ਵਧੀਆ ਬਣਿਆ ਹੋਇਆ, ਸਰਵੋਸਕੀ ਦਾ ਵਰਕ ਹੋਇਆ ਹੋਇਆ। ਨੈਕਸਟ ਕਲਰ ਜੀ ਹੌਟ ਪਿੰਕ ਕਲਰ, ਬਹੁਤ ਹੀ ਵਧੀਆ ਦੇਖੋ। ਨੈਕਸਟ ਕਲਰ ਹੈ ਪੈਰਟ ਕਲਰ, ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਤੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸੂਟ ਹੈ। ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ, ਸਾਰੀ ਵੈਡਿੰਗ ਕਲੈਕਸ਼ਨ ਹੈ, ਬਹੁਤ ਹੀ ਵਧੀਆ। ਪ੍ਰਾਈਸ ਹੈ ਇਹਦਾ ਸਿਰਫ ਤੇ ਸਿਰਫ 550। ਵਰਲਡ ਵਾਈਡ ਸ਼ਿਪਿੰਗ ਹੈ ਜੀ, ਤੁਸੀਂ ਜਿੱਥੇ ਮਰਜ਼ੀ ਬੈਠੇ ਸੂਟ ਨੂੰ ਆਰਡਰ ਕਰ ਸਕਦੇ ਹੋ। ਪ੍ਰਾਈਸ ਸਿਰਫ ਤੇ ਸਿਰਫ 550, ਵਰਲਡ ਵਾਈਡ ਸ਼ਿਪਿੰਗ ਹੈ ਜੀ। ਸ਼ਾਪ ਤੇ ਆ ਕੇ ਵੀ ਵਿਜ਼ਿਟ ਕਰ ਸਕਦੇ ਹੋ। ਸਾਡਾ ਐਡਰੈਸ ਹੈ Ritudihati, ਮੇਨ ਚੌਂਕ, ਖੰਨਾ ਰੋਡ, ਸਮਰਾਲਾ।